ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News zero two eight Sach di Awaz। ਸੋ ਅੱਜ ਫੇਰ ਇੱਕ ਬਹੁਤ ਹੀ ਇੰਟਰਸਟਿੰਗ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਵੀਡੀਓ ਆਪਾਂ ਸ਼ੁਰੂ ਕਰੀਏ, ਪਹਿਲਾਂ ਕੁਝ ਪੰਜਾਬ ਦੀਆਂ ਜੋ ਮਹਾਨ ਹਸਤੀਆਂ ਨੇ ਉਹਨਾਂ ਦੇ ਬਾਰੇ ਗੱਲਬਾਤ ਕਰਨੀ ਬਹੁਤ ਜ਼ਰੂਰੀ ਬਣਦੀ ਹੈ। ਪਹਿਲਾਂ ਤਾਂ ਤੁਸੀਂ ਆਹ ਤਸਵੀਰ ਦੇਖੋ। ਇਹ ਤਸਵੀਰ ਹੈ ਇਨਕਲਾਬੀ ਕਵੀ ਸੰਤ ਰਾਮ ਜੀ ਉਦਾਸੀ ਦੀ। ਇਹਨਾਂ ਨੇ ਬਹੁਤ ਵਧੀਆ ਲਿਖਿਆ, ਇਨਕਲਾਬੀ ਲਿਖਿਆ, ਕੰਮੀਆਂ ਦੇ ਦਰਦਾਂ ਦੀ ਗੱਲ ਕੀਤੀ। ਤੇ ਦੂਸਰੀ ਤਸਵੀਰ ਹੁਣ ਇਹ ਦੇਖੋ, ਇਹ ਤਸਵੀਰ ਹੈ ਸਦੀ ਦੇ ਮਹਾਨ ਅਦਾਕਾਰ dharmindr ਜੀ ਦੀ ਹੈ, ਜਿਨ੍ਹਾਂ ਦਾ ਪਿਛਲੇ ਦਿਨੀ ਮਤਲਬ ਇਹ ਕਹੋ ਕੋਈ ਅਕਾਲ ਚਲਾਣਾ ਹੋ ਗਿਆ, ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਸੋ ਇਹਨਾਂ ਦਾ ਵੀ ਫਿਲਮੀ ਜਗਤ ਦੇ ਵਿੱਚ, ਉਸ ਤੋਂ ਬਾਅਦ ਪੰਜਾਬ ਦੇ ਹੋਣ ਕਰਕੇ ਕਾਫੀ ਮਤਲਬ ਇਹਨਾਂ ਨੇ ਪੰਜਾਬ ਦਾ ਨਾਮ ਉੱਚਾ ਕੀਤਾ। ਸੋ ਹੁਣ ਲਾਸਟ ਤਸਵੀਰ ਦੇਖੋ, ਇਹਨੂੰ ਤਾਂ ਤੁਸੀਂ ਜੋ ਅੱਜ ਦੀ ਜਨਰੇਸ਼ਨ ਹੈ ਜਾਣਦੇ ਹੋਵੋਗੇ। ਇਹ ਨੇ daljeetdosanjh ਜੀ, ਇੱਕ punjabi ਕਲਾਕਾਰ ਨੇ, ਅਦਾਕਾਰ ਨੇ ਤੇ ਕਾਫੀ ਮਤਲਬ ਫੇਮਸ ਨੇ, ਪੰਜਾਬ ਦੇ ਹੱਕਾਂ ਦੀ ਵੀ ਗੱਲ ਕਰਦੇ ਨੇ। ਸੋ ਇਹਨਾਂ ਤਿੰਨੇ ਮਹਾਨ ਹਸਤੀਆਂ ਦੇ ਪ੍ਰਤੀ ਇੱਕ ਵੀਡੀਓ ਹੈ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਹ ਵੀਡੀਓ ਹੈ ਜੋ ਲੈਕਚਰਾਰ ਰਣਵੀਰ ਸਿੰਘ ਜੀ ਕਮਾਲਪੁਰ ਹੋਰਾਂ ਦੀ ਹੈ। ਉਹਨਾਂ ਨੇ ਪੀਐਮ ਸ੍ਰੀ ਸਰਕਾਰੀ ਸੀਨੀਅਰ ਸੈਕੰਡਰੀ ਮਹਿਲਾ ਚੌਂਕ ਦੇ ਵਿੱਚ ਇੱਕ ਐਨ ਐਸ ਐਸ ਦਾ ਕੈਂਪ ਲੱਗਿਆ ਸੀ, ਬੱਚਿਆਂ ਦੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਈ ਸੀ। ਬੜਾ ਵਧੀਆ ਤਰੀਕੇ ਨਾਲ ਦੱਸਿਆ ਕਿ ਕਿਸ ਕਲਾਕਾਰ ਦਾ, ਕਿਸ ਅਦਾਕਾਰ ਦਾ, ਕਿਸ ਇਨਕਲਾਬੀ ਕਵੀ ਦਾ ਕਿੱਦਾਂ ਮਤਲਬ ਕੀ ਯੋਗਦਾਨ ਰਿਹਾ। ਸੋ ਉਹਨਾਂ ਨੇ ਬੜਾ ਵਧੀਆ ਤਰੀਕੇ ਨਾਲ ਸਮਝਾਇਆ। ਬਾਕੀ ਹੁਣ ਤੁਹਾਡੀ ਸੋਚ ਹੈ ਤੁਸੀਂ ਇਸ ਵੀਡੀਓ ਨੂੰ ਕਿੱਦਾਂ ਦੇਖਦੇ ਹੋ, ਪਰ ਬਿਨਾਂ ਦੇਰ ਕੀਤੇ ਪੰਜ ਛੇ ਮਿੰਟ ਦੀ ਵੀਡੀਓ ਆ, ਪੱਕਾ ਦੇਖੋ। ਹੋ ਸਕਦਾ ਤੁਸੀਂ ਜੋ ਆਪਣੇ ਲੈਕਚਰਰ ਸਾਹਿਬ ਆ ਉਹਨਾਂ ਦੀਆਂ ਗੱਲਾਂ ਦੇ ਨਾਲ ਸਹਿਮਤ ਹੋਵੋ। ਚਲੋ ਫਿਰ ਬਿਨਾਂ ਦੇਰ ਕੀਤੇ ਆਪਾਂ ਉਹ ਵੀਡੀਓ ਹੀ ਦੇਖਦੇ ਹਾਂ ਕੀ ਕਿਹਾ ਹੈ ਆਪਣੇ ਲੈਕਚਰਰ ਸਾਹਿਬ ਨੇ।
ਹੁਣ ਜਿਹੜੀ ਸੋ ਤੁਹਾਡੀ ਸੋਚ ਬਣੀ ਹੋਈ ਆ, ਇਹ ਤੁਹਾਡੀ ਇੱਕ ਦਿਨ ਉੱਪਰ ਆਊਗੀ। ਚੰਗੀ ਬਣੀ ਹੋਈ ਆ, ਚੰਗੀ ਉੱਪਰ ਆਊਗੀ, ਇੱਕ ਦਿਨ ਤੁਸੀਂ ਕਾਮਯਾਬ ਹੋਵੋਗੇ। ਇਹ ਇਹ ਤੁਸੀਂ ਦੇਖ ਸੋਚਣਾ, ਦੇਖਣਾ, ਇਹ ਮੈਂਟਲ ਹੈਲਥ ਦੀ ਗੱਲ ਆ ਵੀ ਅਸੀਂ ਆਪਣੀ ਸੋਚ ਆ ਜਿਹੜੀ ਵਧੀਆ ਬਣਾਉਣੀ ਆ ਤੇ ਉਹ ਸੋਚ ਆ ਜਿਹੜੀ ਫਿਰ ਉੱਪਰ ਆਊਗੀ। ਉਹ ਸੋਚ ਦੇ ਹਿਸਾਬ ਨਾਲ ਅਸੀਂ ਬਿਹੇਵੀਅਰ, ਆਪਣੀ ਐਕਟੀਵਿਟੀ ਉਹ ਕਰਾਂਗੇ। ਫਿਰ ਆਉਣ ਵਾਲੇ ਸਮੇਂ 'ਚ ਤੁਹਾਡੇ ਉੱਪਰ ਬਹੁਤ ਜ਼ਿੰਮੇਵਾਰੀਆਂ ਪੈਣਗੀਆਂ। ਮਾਤਾ ਪਿਤਾ ਨੂੰ ਵੀ ਤੁਹਾਨੂੰ ਸਾਂਭਣਾ ਪਊਗਾ, ਉਹ ਬਿਰਧ ਹੋਣਗੇ, ਉਹ ਹੁਣ ਤੁਹਾਡੀਆਂ ਡਿਊਟੀਆਂ ਨਿਭਾ ਰਹੇ ਨੇ, ਅੱਗੇ ਫਿਰ ਬੱਚੇ ਵੀ ਹੋਣਗੇ, ਉਹ ਵੀ ਸਾਂਭਣਾ ਪਊਗਾ। ਹੁਣ ਇਹੋ ਜਿਹੀ ਪਲੈਨਿੰਗ ਹੋਵੇ ਵੀ ਅਸੀਂ ਕੀ ਕੋਈ ਬਿਜ਼ਨਸ ਕਰੀਏ ਜਾਂ ਅਸੀਂ ਪੜ੍ਹ ਕੇ ਕੋਈ ਨੌਕਰੀ ਲਈਏ, ਕੁਛ ਵੀ ਆ, ਤੁਹਾਡੀ ਕੋਈ ਪਲੈਨਿੰਗ ਤਾਂ ਹੋਣੀ ਚਾਹੀਦੀ ਆ ਵੀ ਅਸੀਂ ਆਹ ਕਰੀਏ। ਤੁਹਾਨੂੰ ਸਮਾਜ, ਸੁਸਾਇਟੀ ਜਾਂ ਸਾਡਾ ਕਲਚਰ ਸੋਚ ਤੁਹਾਡੀ ਕਿਹੋ ਜਿਹੀ ਬਣਾ ਰਿਹਾ, ਮੈਂ ਕਿਹੋ ਜਿਹੀ ਦੱਸ ਰਿਹਾ ਗੱਲਾਂ, ਤੇ ਮੈਂ ਤੁਹਾਡੇ ਤੋਂ ਹੀ ਪੁੱਛ ਲੈਣਾ ਇੱਕ ਦੋ ਗੱਲਾਂ। ਅਮਿਤਾਭ ਬੱਚਨ ਦੀ ਕੋਈ ਨੂੰਹ ਦਾ ਨਾਂ ਦੱਸੋ ਕੀ ਹੈ?
ਅਮਿਤਾਭ ਬੱਚਨ ਦੀ ਨੂੰਹ ਦਾ।
ਆਹੋ ਦੱਸਤਾ ਕਾਕੇ ਨੇ, ਐਸ਼ਵਰਿਆ ਰਾਏ। ਤੇ ਇੱਕ ਗੀਤ ਆ, ਵਧੀਆ ਦਿਮਾਗ ਆ, ਬੱਚਿਆਂ ਦਾ ਦਿਮਾਗ ਹੋਣਾ ਚਾਹੀਦਾ। ਕਹਿੰਦਾ ਜੇ ਤੂੰ ਬਈ ਮੇਰੇ ਨਾਲ ਨਾ ਨੱਚੀ ਤਾਂ ਮੈਂ ਛੁਰਾ ਡੋਲ ਦੂੰ ਜਾਂ ਕੋਈ ਇਹੋ ਜਿਹਾ ਕੁਛ ਕਹਿੰਦਾ ਉਹ। ਉਹ ਕਿਹਦਾ? ਹਾਂ, ਇਹ ਦਲਜੀਤ ਸਾਹਿਬ।
ਇੱਥੇ ਮਿਲਦਾ ਬੰਦਾ।
ਇੱਕ ਕੱਲ ਪਰਸੋਂ ਕਿਸੇ ਹੀਰੋ ਦੀ ਡੈਥ ਹੋਈ ਆ, ਕਿਹਦੀ ਹੋਈ ਆ? ਕੋਈ ਮੇਰਾ ਬਾਹਲਾ ਲੈਣ ਦੇਣ ਨਹੀਂ ਉਹਦੇ ਨਾਲ, ਚਲੋ ਤੁਹਾਨੂੰ ਪਤਾ। ਤੇ ਇੱਕ ਛੇ ਨਵੰਬਰ ਨੂੰ ਉਹਦੀ ਡੈਥ, ਮੌਤ ਦਾ ਦਿਨ ਮਨਾਇਆ ਗਿਆ। ਬੰਦਾ ਕ੍ਰਾਂਤੀਕਾਰੀ ਹੋਇਆ ਪੰਜਾਬ ਦਾ। ਉੱਨੀ ਸੌ ਛਿਆਸੀ ਨੂੰ ਉਹਦੀ ਡੈਥ ਹੋਈ ਆ, ਛੇ ਨਵੰਬਰ ਜਿਹੜੀ ਲੰਘੀ, ਇਹ ਇਹ ਉਹਦਾ ਮੌਤ ਦਾ ਦਿਨ ਉਹਦਾ ਗਾਇਆ ਗਿਆ, ਸੁਣਿਆ ਗਿਆ। ਤੇ ਬੱਚਿਓ ਤੁਸੀਂ ਦੱਸਣਾ ਉਹ ਕੌਣ ਤੇ? ਚਲੋ ਕੋਈ ਨਹੀਂ ਪਤਾ,
ਛੇ ਨਵੰਬਰ ਨੂੰ ਕਿਹਨਾਂ ਦੀ ਸ਼ਹਾਦਤ ਦਿਵਸ ਮਨਾਇਆ ਗਿਆ ਸੀ?
ਚਲੋ ਛੇ ਨਵੰਬਰ ਨੂੰ ਉੱਨੀ ਸੌ ਛਿਆਸੀ ਨੂੰ Santramudasi ਤੀ, ਉਹਦੇ ਬਾਰੇ ਅਸੀਂ ਜਮੀ ਨਹੀਂ ਜਾਣਦੇ। ਸਾਡੇ ਨੇੜੇ ਪਿੰਡ ਦਾ ਤੀ, ਰਾਏਸਰ ਦਾ ਤੀ। ਉਹਨੇ ਸਾਡੇ ਲਈ ਲਿਖਿਆ ਗਰੀਬਾਂ ਬਾਰੇ, ਤੂੰ ਮੰਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਵਾਲ ਤਰਸਦੇ ਕੰਘੀਆਂ ਨੂੰ, ਅੱਖਾਂ ਸੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਬੋਲਾਂ ਵਿੱਚੋਂ ਨੀਰ ਵਗਿਆ। Santramudasi ਇੱਕ ਗਰੀਬਾਂ ਦੇ ਹੱਕ 'ਚ ਲਿਖਦਾ ਸੀ। ਅਸੀਂ ਗਰੀਬ ਹੋਣ ਦੇ ਬਾਵਜੂਦ ਉਹਨੂੰ ਜਾਣਦੇ ਨਹੀਂ ਉਹ ਕੌਣ ਆ, ਨਾਲੇ ਨੇੜੇ ਦਾ ਉਹ ਦਸਾਂਝਾ ਵਾਲੇ ਨੂੰ ਜਾਣਦੇ ਅਸੀਂ। ਕੱਲ੍ਹ ਨੂੰ ਉਹ ਕਹੂਗਾ ਮੈਂ ਤੇਜ਼ਾਬ ਡੋਲ ਦੂੰ, ਜ਼ੋਰ ਲੱਗਦਾ, ਪਾਣੀ ਵੀ ਡੋਲ ਸਕਦਾ, ਚਾਹ ਵੀ ਡੋਲ ਸਕਦਾ। ਇੱਥੇ ਸਾਰਾ ਕੁਝ ਰਿਕਾਰਡ ਹੋ ਰਿਹਾ, ਮੈਂ ਕੋਈ ਐਵੇਂ ਨਹੀਂ ਬੋਲ ਰਿਹਾ।
ਉਹ ਜਿਹੜੇ ਸ਼ਰਾਬ ਵਾਲੀ ਗੱਲ ਕਹੀ ਨਾ, ਜੇ ਨਾ ਨੱਚੀ ਲਹਿੰਗੇ ਤੇ ਸ਼ਰਾਬ ਡੋਲ ਦੂੰ, ਉਹ ਘੱਟੋ ਘੱਟ ਮਹੀਨਾ ਦੋ ਮਹੀਨੇ ਪੁਆਇੰਟ ਤੇ ਡਿਸਕਸ ਹੋਈ ਹੋਊਗੀ ਹਾਈ ਲੈਵਲ ਤੇ ਵੀ ਇਹ ਪਾਈਏ ਕਿ ਨਾ। ਉਹ ਕਹਿੰਦੇ ਪਾਓ, ਪੰਜਾਬ ਦੇ ਲੋਕਾਂ ਨੇ ਸੁਣਨੀ ਇਹੋ ਜਿਹਾ ਕੁਛ ਆ। ਇਹ ਗੀਤ ਦੇ ਸਭ ਤੋਂ ਵੱਧ ਵਿਊ ਨੇ। ਤੁਸੀਂ ਕਿੱਥੇ ਫਿਰਦੇ ਹੋ ਵੀ ਅਸੀਂ, ਤੁਸੀਂ ਤਾਂ ਚੰਗੀ ਸੋਚ ਵਾਲੇ ਹੋ, ਮੈਂ ਆਪਦੇ ਦੀ ਲਾ ਦਿੰਦਾ। ਹੁਣ ਅਗਲਾ ਕਹਿੰਦਾ ਕਿਤੇ ਲੈਕਚਰ ਦੇਣ ਆਇਆ, ਸਾਨੂੰ ਐ ਕਹਿ ਗਿਆ ਨਾ, ਤੁਸੀਂ ਤਾਂ ਠੀਕ ਦੱਸਿਆ। ਅਮਿਤਾਭ ਵਾਲੀ ਦੇ ਨੂੰਹ ਦਾ ਜ਼ਿਆਦਾ ਸਾਡੇ ਨੌ ਆਹ ਜ਼ਿਆਦਾ ਜਿਹੜਾ ਹਿੰਦੁਸਤਾਨ ਦੇ ਸੰਵਿਧਾਨ 'ਚ ਬੰਦਾ ਸੈਕਿੰਡ ਮੈਰਿਜ ਨਹੀਂ ਕਰਾ ਸਕਦਾ, ਪਰ ਉਹਦੇ ਪਹਿਲੇ ਵਿਆਹ ਦੇ ਚਾਰ ਜਵਾਕ ਤੇ ਘਰ ਵਾਲੀ ਵੀ ਜਿਉਂਦੀ ਸੀ। ਪਰ ਚਲੋ ਜ਼ਿਆਦਾ ਲੰਬੇ ਨਾ ਜਾਈਏ। ਇਹਦਾ ਮਤਲਬ ਕੀ ਹੋ ਗਿਆ? ਜੋ Santramudasi ਟੀਚਰ ਲੱਗਿਆ ਦੀ ਸਰਕਾਰ ਨੇ ਸਸਪੈਂਡ ਕਰਤਾ ਆਜ਼ਾਦ ਭਾਰਤ 'ਚ, ਪੁੱਠਾ ਕਰਕੇ ਲਟਕਾਇਆ, ਹੇਠਾਂ ਸਟੋਪ ਲਾ ਕੇ ਅੱਗ ਲਾ ਕੇ ਦਿਮਾਗ ਪਕੜਾਉਣ ਦੀ ਕੋਸ਼ਿਸ਼ ਕੀਤੀ ਵੀ ਇਹ ਕੁਛ ਕਾਹਤੋਂ ਲਿਖਦਾ। ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਸ਼ਹੀਦੀ ਤੇ ਨਹੀਂ, ਸਾਹਿਬਜ਼ਾਦਿਆਂ ਦੇ ਵਿਸ਼ੇ ਨਾਲ ਸੰਬੰਧਿਤ ਕਵੀ ਦਰਬਾਰ ਹਜੂਰ ਸਾਹਿਬ ਕਰਕੇ ਆ ਰਿਹਾ ਸੀ। ਰੇਲ ਗੱਡੀ 'ਚ ਤੀ, ਜਦੋਂ ਟ੍ਰੇਨ ਮਨਮਾੜ ਪਹੁੰਚੀ ਉਹਦੀ ਡੈਥ ਹੋ ਗਈ ਛੇ ਨਵੰਬਰ ਉੱਨੀ ਸੌ ਛਿਆਸੀ ਨੂੰ। ਪਤਾ ਨਹੀਂ ਲੱਗਿਆ ਕਾਹਤੋਂ ਹੋਈ। ਮਨਮਾੜੇ ਸਿੱਖਾਂ ਨੇ ਸੰਸਕਾਰ ਕਰਤਾ। ਉਹਦੀ ਕੁੜੀ ਸਾਡੇ ਨਾਲ ਕਾਲਜ 'ਚ ਪੜ੍ਹਦੀ ਸੀ, ਕੀਰਤਨ ਉਦਾਸੀ, ਉਹ ਸਾਇੰਸ ਦੀ ਸੀ, ਅਸੀਂ ਆਰਟਸ ਦੇ ਤੇ। ਉਹ ਗੀਤ ਗਾਉਂਦੀ ਹੁੰਦੀ ਆਪਣੇ ਬਾਪ ਦੇ ਉੱਚੀ ਹੇਕ ਨਾਲ। ਤੇ ਫਿਰ ਫੁੱਲ ਪਾਏ ਉੱਥੇ ਗੋਦਾਵਰੀ 'ਚ Santramudasi ਦੇ। Santramudasi ਨੇ ਜੋ ਕੁਝ ਲਿਖਿਆ ਸਮਾਜ ਨੂੰ ਚੰਗੇ ਬਣਾਉਣ ਲਈ ਲਿਖਿਆ, ਤਸੀਹੇ ਝੱਲੇ Santramudasi ਨੇ। ਪਰ ਅਸੀਂ ਅਸੀਂ ਤਾਂ ਜੇ ਸਾਡੇ ਘਰੇ ਫੰਕਸ਼ਨ ਹੋਵੇ, ਸਾਡੇ ਕਿਤੇ ਸਕੂਲ 'ਚ ਹੋਵੇ, ਕਿਤੇ ਹੋਵੇ, ਜੇ ਪੰਜ ਗੀਤ ਵੱਜਣਗੇ ਨਾ, ਚਾਰ ਗੀਤ, ਚਾਰ ਵਾਰ ਇੱਕ ਗੀਤ ਵੱਜੂਗਾ ਸ਼ਰਾਬ ਵਾਲਾ, ਬੋਲਣ ਵਾਲਾ। ਇਹ ਤੋਂ ਪਤਾ ਲੱਗਦਾ ਵੀ ਅਸੀਂ ਸਾਡੀ ਫਿਰ ਸੋਚ ਦਾ। ਜਦੋਂ ਅਸੀਂ ਪੜ੍ਹਦੇ ਤੇ ਮੈਂ ਅੱਠਵੀਂ 'ਚ ਪੜ੍ਹਦਾ ਸੀ, ਗੀਤ ਆਇਆ ਤੀ ਤੇਲੂ ਰਾਮ ਦੀ ਹੱਟੀ ਦਾ ਜਰਦਾ ਜੋੜਾਂ ਵਿੱਚ ਬਹਿ ਗਿਆ ਜੱਟ ਦੇ, ਬੱਚੇ ਜਰਦਾ ਖਾਣ ਲੱਗੇ ਤੇ ਮੈਂ ਨਹੀਂ ਕਦੇ ਨਸ਼ਾ ਪੱਤਾ ਕੀਤਾ। ਇਸ ਗੀਤ ਕਰਕੇ ਸਦੀਕ ਦਾ ਗੀਤ ਹੈ ਤੇ ਦਾਰੂ ਦਾ ਨਾਲ ਜੱਟ ਦੇ ਕਬਰਾਂ ਤੱਕ ਜਾਊ, ਲੋਕ ਦਾਰੂ ਪੀਣ ਲੱਗ ਗਏ। ਵੀ ਵਧੀਆ ਚੀਜ਼ ਆ, ਲੋਕ ਗੀਤ ਸੁਣਦੇ ਨੇ। ਗੀਤ ਆਏ ਤੀ ਪਿੱਛੇ ਜੇ ਯਾਰ ਅਨਮੁੱਲੇ ਹਵਾ ਦੇ, ਹਾਂ ਇਹ ਗੀਤ 'ਚ ਇੱਕ ਵੀ ਲਾਈਨ ਹੈ ਜੀ ਨਹੀਂ ਜਿਹੜੀ ਐਂ ਕਹਿੰਦੀ ਵੀ ਤੁਸੀਂ ਐਂ ਕੁਛ ਬਣਿਓ, ਐਂ ਕਹਿੰਦੀ ਐ ਘਰ ਕਹਿ ਕੇ ਐਂ ਜਾਓ, ਗਾਹਾਂ ਜਾ ਕੇ ਐਂ ਕਰੋ, ਕਿਸੇ ਦੀਆਂ ਧੀਆਂ ਭੈਣਾਂ ਨੂੰ ਕੁਛ ਕਹੋ, ਪਰ ਜੇ ਕੋਈ ਸਾਡੀ ਨੂੰ ਕਹਿੰਦਾ ਉਹ ਨਹੀਂ ਮਨਜ਼ੂਰ ਨਾ, ਉਹ ਵੀ ਸਾਡੀ ਨੇ। ਅਸੀਂ ਹਰ ਇੱਕ ਗੱਲ ਨੂੰ ਆਪਦੇ ਤੇ ਲਾ ਕੇ ਦੇਖੀਏ। ਇਹ ਗੀਤ ਯਾਰ ਅਨਮੁੱਲੇ ਸਭ ਤੋਂ ਵੱਧ ਸੁਣਿਆ, ਫਿਰ ਅਸੀਂ ਕਾਮਯਾਬ ਕਿਵੇਂ ਜੀ ਹੋਵਾਂਗੇ?